ਪਟਿਆਲਾ ਦੇ ਪ੍ਰਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਲੱਖਾਂ ਦੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚਣ ਦੀ ਉਮੀਦ ਹੈ ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਅੱਜ ਪੰਜਵੀਂ ਅਤੇ ਸ਼ਨੀਵਾਰ ਹੋਣ ਕਰਕੇ ਵੱਧ ਸ਼ਰਧਾਲੂ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ ਅੱਜ ਸਵੇਰ ਤੋਂ ਹੀ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ ਅਤੇ ਅੱਜ ਮਾਤਾ ਰਾਣੀ ਦਾ ਪੰਜਵਾਂ ਨਰਾਤਾ ਹੈ ਤੇ ਅੱਜ ਤੋਂ ਲੈ ਕੇ 9ਵੇਂ ਨਰਾਤੇ ਤੱਕ ਪੂਰਾ ਰਸ ਰਹਿਣ ਵਾਲਾ ਮੰਦਿਰ ਦੇ ਵਿੱਚ ਇੱਥੇ ਸ਼ਰਧਾਲੂਆਂ ਵਾਸਤੇ ਹਰ ਇੱਕ ਤਰ੍ਹਾਂ ਦਾ ਇੰਤਜ਼ਾਮ ਹੈ ਸ਼ਰਧਾਲੂਆਂ ਵਾਸਤੇ ਭੰਡਾਰਾ ਅਤੇ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਉਹਨਾਂ ਕਿਹਾ ਕਿ ਸ਼ਰਧਾਲੂ ਇੱਥੇ ਆਣ ਇੱਥੇ ਬੈਠ ਕੇ ਪਾਠ ਪੂਜਾ ਕਰਨ ਅਤੇ ਮਾਤਾ ਰਾਣੀ ਤੋਂ ਆਸ਼ੀਰਵਾਦ ਲੈਣ ਸਟਾਰ نیوز ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ 55 ਨਵਰਾਤਰਾ ਜੀ ਸਕੰਦ ਮਾਤਾ ਦਾ ਨਵਰਾਤਰਾ ਜੀ ਨਵ ਰੂਪ ਪੰਜੋ ਪੰਜਵਾਂ ਰੂਪ ਸਕੰਦ ਮਾਤਾ ਦਾ ਉਸ ਤੋਂ ਇਲਾਵਾ ਤੁਸੀਂ ਦੇਖਿਆ ਹੀ ਹੈ ਬਾਹਰ ਕਰਾਊਡ ਦੇਖ ਹੀ ਲੈ ਅੱਜ ਦੇ ਤਾਰਿਕ ਅੱਜ ਸਭ ਤੋਂ ਜਿਆਦਾ ਭੀੜ ਅੱਜ ਹੋਈ ਹੈ ਪੰਜਵੀਂ 1 ਵਜੇ ਪੰਜਵੀਂ ਵੀ ਹੈ ਇੱਕ ਵਜਾ ਇਹ ਹੈ ਕਿ ਗੁਰਦੁਆਰੇ 'ਚ ਵੀ ਪੰਚਮੀ ਸੈਲੀਬ੍ਰੇਟ ਕੀਤੀ ਜਾਂਦੀ ਹੈ ਤਾਂ ਬਹੁਤ ਲੋਕ ਉੱਥੋਂ ਮੱਥਾ ਟੇਕ ਕੇ ਇੱਧਰ ਆ ਜਾਂਦੇ ਨੇ ਜਾਂ ਇੱਧਰੋਂ ਮੱਥਾ ਟੇਕ ਕੇ ਉੱਧਰ ਚਲੇ ਜਾਂਦੇ ਆ। ਅੱਜ ਦਾ ਦਿਨ ਐਸਾ ਹੈ ਸ਼ਨੀਵਾਰ ਹੋਣ ਦੇ ਨਾਤੇ ਪਲੱਸ ਪੰਚਮੀ ਹੋਣ ਦੇ ਨਾਤੇ ਕਿ ਦੋਨੇ ਪਾਸੇ ਰਸ਼ ਹੋ ਕਰਕੇ ਬਹੁਤ ਜ਼ਿਆਦਾ ਕਰਾਊਡ ਹੋ ਰੱਖਿਆ ਹੈ। ਅੱਜ ਮੇਰੇ ਖਿਆਲ ਨਾਲ ਪਿਛਲੇ 5 ਦਿਨਾਂ 'ਚ ਜਿੰਨਾ ਰਸ਼ ਹੋਇਆ ਅਨਾ ਅੱਜ ਇਕੱਲੇ ਅੱਜ ਇੱਕ ਦਿਨ ਦੇ ਵਿੱਚ ਇੰਨਾ ਰਸ਼ ਹੋਇਆ ਜੀ। ਨਵਰਾਤਰਾ ਇੱਕ ਵਧਿਆ ਜੀ ਤੀਸਰਾ ਵਧਿਆ ਸੀਗਾ ਤੀਸਰਾ ਦੋ ਦਿਨ ਤੀਸਰਾ ਨਵਰਾਤਰਾ ਸੀਗਾ। ਤੇ ਉਸ ਤੋਂ ਬਾਕੀ ਅਸ਼ਮੀ ਆ ਜਾਈਗੀ ਮੰਗਲਵਾਰ ਦੀ ਤੇ ਹੁਣ ਜਿਵੇਂ ਅੱਜ ਸਾਡਾ ਇਹ ਅੰਦਾਜ਼ਾ ਹੈ ਕਿ ਅੱਜ ਜਿਹੜਾ ਰਸ਼ ਵਧਿਆ ਹੈ ਅੱਜ ਤੋਂ ਲੈ ਕੇ ਲਗਾਤਾਰ ਨੌਵੀਂ ਤੱਕ ਇਹ ਮੇਲਾ ਐਵੇਂ ਬੜੇ ਜੋਰ ਸ਼ੋਰ ਨਾਲ ਲੱਗਣਾ ਹੈ ਮਤਲਬ ਕਰਾਊਡ ਬਹੁਤ ਜ਼ਿਆਦਾ ਹੋਣ ਵਾਲਾ ਹੈ ਅਗਲੇ ਹਾਂ ਬਹੁਤ ਅੱਛੇ ਬੰਦੋਬਸਤ ਹੈ ਮਤਲਬ ਕਮੇਟੀ ਵਾਲੋਂ ਪਿੱਛੇ ਪੰਡਾਰਾ ਕਰਾਇਆ ਜਾ ਰਿਹਾ ਤੁਸੀਂ ਦੇਖੋ ਉੱਥੇ ਐਨ ਰੰਗ ਲੱਗੇ ਹੋਏ ਨੇ ਜੀ ਸਾਰੇ ਸ਼ਰਧਾਲੂ ਮੇਰੇ ਖਿਆਲ ਨਾਲ ਉੱਥੇ ਹੀ ਰੁੱਕ ਕੇ ਪੰਡਾਰਾ ਖਾ ਕੇ ਜਾਂਦੇ ਨੇ ਕਮੇਟੀ ਵਾਲੋਂ ਫਲੋਰ ਦੇ ਉੱਤੇ ਕਾਰਪਟ ਵਗੈਰਾ ਦਾ ਵਿਛਣਾ ਹਰ ਛੋਟੀ ਬੜੀ ਚੀਜ਼ ਦਾ ਧਿਆਨ ਰੱਖਿਆ ਗਿਆ ਕਿਉਂਕਿ ਤਾਂ ਪਿੰਡਾਂ ਤੋਂ ਬਹੁਤ ਬੜੀ ਗਿਣਤੀ ਛਲੋਕ ਆਂਦੇ ਨੇ ਤਾਂ ਇਨਾ ਸਰਦਾਲਾਂ ਨੂੰ ਮੇਨ ਨਜ਼ਰ ਵਿੱਚ ਰੱਖਦੇ ਹੋਏ ਇਨਾ ਦੇ ਉੱਠਣ ਬੈਠਣ ਰੁਕਣ ਦਾ ਖਾਣ ਪੀਣ ਦਾ ਧਿਆਨ ਰੱਖਿਆ ਜਾਂਦਾ ਹੁੰਦਾ ਪਿਛਲੇ ਪੰਡਾਰਾ ਬਹੁਤ ਵਧੀਆ ਤਰੀਕੇ ਨਾਲ ਪੰਡਾਰਾ ਚਲਾਇਆ ਜਾ ਰਿਹਾ ਹੈ ਤੇ ਇਨਾ ਦੀ ਸਹੂਲਤ ਵਾਸਤੇ ਜਗ੍ਹਾ ਜਗ੍ਹਾ ਬੈਠਣ ਦਾ ਬਦਦੋਸ਼ ਕੀਤਾ ਹੋਇਆ ਹੈ ਇਹ ਕਿਤੇ ਵੀ ਬਰਾਂਡਾ ਵਿੱਚ ਬੈਠ ਕੇ ਪੱਖੇ ਚਲਾ ਕੇ ਆਰਾਮ ਨਾਲ ਬੈਠੇ ਰਹੇ ਸਾਥੀ ਅਸ਼ਵੀਨ ਮੰਦਰ ਸਵੇਰੇ ਵੈਸੇ ਸਵਾ 4 ਵਜੇ ਖੁੱਲਣਾ ਚਾਹੀਦਾ ਹੈ ਸਵਾ 4 ਵਜੇ ਖੁੱਲੇਗਾ ਜਾਂ 4 ਵਜੇ ਖੁੱਲ ਜਾਏਗਾ ਤੇ ਰਾਤੀ ਜਦ ਤੱਕ ਢੀੜ ਨਹੀਂ ਹਟਦੀ ਉਹ ਤੱਕ ਖੁੱਲੀ ਰੱਖਾਂਗੇ ਅੰਦਾਜ਼ਾ ਇਹ ਲਗਾਓ ਕਿ 10 ਵਜੇ ਤੱਕ 11 ਵਜੇ ਤੱਕ ਖੁੱਲਦਾ ਖੁੱਲਾ ਰਹੇਗਾ ਬੰਦਰ ਠੀਕ ਹੈ